ਹਾਂਜੀ ਦੋਸਤੋ, ਕਿਵੇਂ ਹੋ? ਅੱਜ ਆਪਾਂ ਉਨੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਆਪਾਂ ਪਿੰਡ ਆਕਲੀਏ ਪਹੁੰਚੇ ਹਾਂ, ਜ਼ਿਲ੍ਹੇ ਮਾਨਸੇ ਦਾ ਪਿੰਡ ਹੈ। ਬਾਈ ਕੋਲੇ New Holland ਪੈਂਹਠ ਦਸ ਟਰੈਕਟਰ ਖੜਾ ਗਾ, ਜਿਹੜਾ ਪੈਂਹਠ ਪਾਵਰ ਦਾ ਟਰੈਕਟਰ ਹੈ। ਬਹੁਤ ਸ਼ੁੱਧ ਟਰੈਕਟਰ ਇਹ ਆਪਣੇ ਪੰਜਾਬ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ ਟਰੈਕਟਰ, ਤੇ ਜਿਹਦੇ ਕੋਲ ਵੀ ਹੈਗਾ ਟਰੈਕਟਰ ਇਹ, ਉਹ ਬੰਦਾ ਵੇਚ ਕੇ ਖੁਸ਼ ਨਹੀਂ। ਤੇ ਆ ਅੱਜ ਇਹ ਬਾਈ ਕਿਉਂ ਵੇਚ ਰਿਹਾ ਹੈ? ਇਹ ਬਾਈ ਦੀ ਮਜਬੂਰੀ ਬਣੀ ਪਈ ਹੈ, ਕਿਉਂਕਿ ਬਾਈ ਨੇ ਖੇਤੀ ਘਟਾਉਣੀ ਹੈ, ਇਕੱਲਾ ਰਹਿ ਗਿਆ, ਵੱਡਾ ਭਾਈ ਬਾਈ ਦਾ ਬਾਹਰ ਚਲਾ ਗਿਆ, ਤਾਂ ਕਰਕੇ ਬਾਈ ਇਹ ਟਰੈਕਟਰ ਵੇਚ ਰਿਹਾ। ਬਾਈ ਕੋਲ ਇੱਕ ਟਰੈਕਟਰ ਹੋਰ ਵੀ ਹੈਗਾ ਗਾ। ਹੋਰ ਬਾਈ ਜੀ ਕਿਵੇਂ ਹੋ?
ਠੀਕ ਆ ਬਾਈ, ਵਧੀਆ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਕਿਵੇਂ ਟਰੈਕਟਰ ਵੇਚਣ ਦਾ ਇਰਾਦਾ ਬਣਾ ਹੀ ਲਿਆ ਹੈ ਫਿਰ?
ਇਹ ਤਾਂ ਬਾਈ ਬਸ ਇੱਕ ਮਜਬੂਰੀ ਜੀ ਵੇਚਣਾ ਗਾ। ਆਪਣਾ ਭਰਾ ਨਾ ਛੋਟਾ ਸੀ ਜਿਹੜਾ ਜਿਹੜਾ ਉਹ ਬਾਹਰ ਜਾਣ ਕਰਕੇ ਨਾ ਮੰਨ ਲਓ ਆਪਾਂ ਖੇਤੀ ਦਾ ਕੰਮ ਘਟਾਤਾ। ਇੱਕ ਆਪਣੇ ਕੋਲ ਅਰਜਨ ਟਰੈਕਟਰ ਵੀ ਹੈਗਾ।
ਹਾਂਜੀ ਹਾਂ ਬਾਈ। ਅੱਛਾ ਜੀ।
ਹਾਂ, ਚੱਲ ਵੀ ਉਹਦੇ ਨਾਲ ਵਹਾਈ ਵੂਈ ਹੋ ਜਾਂਦੀ ਹੈਗੀ, ਤਾਂ ਕਰਕੇ ਬਸ ਵੇਚਣ ਵਾਲਾ ਤਾਂ ਸੰਦ ਹੈ ਹੀ ਨਹੀਂ, ਇਹਦਾ ਬਾਹਲੇ ਕਰਮ ਵਾਲੇ ਨੇ।
ਹਾਂ ਹਾਂ ਬਾਈ। ਹਾਂ ਹਾਂ, ਨਹੀਂ ਬਾਈ ਦੇਖਦੇ ਹੀ ਯਾਰ ਖੜਾ ਹੋਇਆ ਟਰੈਕਟਰ ਹਨਾ।
ਹਾਂ, ਸੋਹਣੇ ਬਾਹਲੇ ਲੱਗਦਾ ਯਾਰ ਘਰੇ ਖੜਾ, ਮੰਨ ਲਾ ਵੀ ਬਾਹਲੀ ਚੰਗੀ ਚੀਜ਼ ਹੈਗੀ।
ਹਾਂ ਹਾਂ, ਕਿੰਨੇ ਮਾਡਲ ਆ ਬਾਈ ਟਰੈਕਟਰ ਇਹ?
ਇਹ ਦੋ ਹਜ਼ਾਰ ਪੰਦਰਾਂ ਬਾਈ।
ਹਾਂ ਦੇਖੋ ਬਾਈ, ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਹੈ। ਤੇ ਇਹ ਬਾਈ ਦੱਸ ਰਿਹਾ ਸੀ ਪਹਿਲਾਂ ਵੀ ਇਹ ਟਰੈਕਟਰ ਹੈ ਨਾ, ਇਹ ਅੱਜ ਦੀ ਘੜੀ ਜਿਵੇਂ ਥ੍ਰੀ ਸਪੀਡ ਟਰੈਕਟਰ ਆਉਂਦੇ ਨੇ, ਉਹਨਾਂ ਟਰੈਕਟਰਾਂ 'ਚ ਇਹ ਹੀਰਾ ਟਰੈਕਟਰ ਹੀ ਆ।
ਇਹ ਬਾਈ ਜਿਹੜੇ ਛਪੰਜਾ ਵੀ ਟਰੈਕਟਰ ਨਹੀਂ ਆਉਂਦੇ, ਮੰਨ ਲਾ ਉਹ ਦਸ ਦਸ ਬਾਰਾਂ ਬਾਰਾਂ ਲੱਖ ਦੇ ਵਿਕਦੇ ਹੈਗੇ, ਉਹਨਾਂ ਦੇ ਮੁਕਾਬਲੇ ਦਾ ਟਰੈਕਟਰ ਇਹ, ਉਹੀ ਇੰਜਣ ਆ ਸਾਰਾ ਸੇਮ ਹੀ ਛਪੰਜਾ ਵੀਹ ਵਾਲਾ ਸਿਸਟਮ ਹੈ ਇਹਦੇ 'ਚ।
ਹਾਂ ਹਾਂ ਬਾਈ। ਹਾਂ ਹਾਂ, ਸਾਰਾ ਸੇਮ ਆ। ਤੇ ਇੱਕ ਬਾਈ ਦੱਸ ਰਿਹਾ ਸੀ ਵੀ ਗੇਅਰਾਂ ਦਾ, ਕਹਿੰਦਾ ਗੇਅਰ ਜਿਵੇਂ ਹੌਲੈਂਡ ਦੇ ਗੇਅਰ ਅੱਗੇ ਪਿੱਛੇ ਪੈਂਦੇ ਨੇ ਡਾਇਰੈਕਸ਼ਨਾਂ 'ਚ, ਉਵੇਂ ਇਹਦੇ ਗੇਅਰ ਨਹੀਂ ਪੈਂਦੇ, ਇਹਦੇ ਗੇਅਰ ਸਿੰਪਲ ਗੇਅਰ ਪੈਂਦੇ ਨੇ, Swaraj ਵਾਂਗੂ ਜਮਾ ਸਿੰਪਲ ਗੇਅਰ ਨੇਗੇ।
Swaraj ਵਾਂਗੂ ਐਕਸਲ ਸੀਟ 'ਚ ਆ ਗਏ ਇਹ।
ਕੋਈ ਐ ਨਹੀਂ ਵੀ ਉੱਤੇ ਬਹਿ ਕੇ ਬੰਦਾ ਅੱਕ ਜੂਗਾ, ਥੱਕ ਜੂਗਾ। ਖੁੱਲਾ ਪਲੇਟਫਾਰਮ ਹੈ, ਵਧੀਆ ਪੂਰਾ। ਦੇਖੋ ਤੁਸੀਂ ਖੜਾ ਟਰੈਕਟਰ ਪੂਰਾ ਪਤਾ ਲੱਗਦਾ ਵੀ ਕੁਛ ਖੜਾ ਹੈਗਾ, ਤੇ ਉੱਤੇ ਬਹਿ ਕੇ ਤਾਂ ਫੀਲਿੰਗ ਹੀ ਹੋਰ ਆਉਂਦੀ ਹੈਗੀ। ਤੇ ਟਾਇਰ ਟੂਰ ਦੇਖੋ ਬਾਈ ਨੇ ਪੂਰੇ ਵਧੀਆ ਟਾਇਰ ਪਵਾਏ ਹੋਏ ਨੇ, ਜਹਾਜ਼ੀ ਟਾਇਰ ਨੇਗੇ।
ਇਹਦਾ ਸ਼ੌਂਕ ਹੀ ਆ ਪਵਾਏ ਹੋਏ ਬਾਈ ਆਪਾਂ।
ਤੇ ਹਾਰਨ ਹੋਰਨ ਬਾਈ ਨੇ ਵਧੀਆ ਵੱਡੇ ਲਵਾ ਕੇ ਵੇਟ ਬੂਟ ਰੱਖੇ ਹੋਏ ਨੇ ਮੂਹਰੇ। ਬਾਈ ਸੁਪਰ ਸੀਡਰ ਤੇ ਵੀ ਚਲਾਇਆ ਹਨਾ?
ਇਹ ਆਪਦਾ ਬਹਣੀ ਬੀਜ ਦਿੰਦੇ ਬਾਈ ਆਪਾਂ।
ਹਾਂ ਹਾਂ, ਤੇ ਬਾਈ ਕਹਿੰਦਾ ਸੁਪਰ ਸੀਡਰ ਵਾਸਤੇ ਚਲਾਏ ਨੇ, ਉਹ ਤਾਂ ਬਾਈ ਨੇ ਸ਼ੌਂਕ ਵਾਸਤੇ ਰੱਖਿਆ ਹੋਇਆ ਟਰੈਕਟਰ।
ਹਾਂ ਆਪਣੇ
ਤੇ ਨਾਲ ਦੀ ਰੇਹ ਨਾਲ ਛਾਤਰੀ ਆ ਜਿਹੜੀ ਕੰਪਨੀ ਵੱਲੋਂ ਆਉਂਦੀ ਹੈ ਲੱਗੀ ਹੋਈ। ਤੇ ਸੀਟ ਸ਼ੂਟ ਕਾਵਰ ਤੁਹਾਨੂੰ ਨਾਲ ਪੂਰਾ ਪਾ ਕੇ ਟਾਇਰ ਦੇਖ ਸਕਦੇ ਹੋ, ਮੂਹਰਲੇ ਟਾਇਰ ਤਾਂ ਜਮਾਂ ਨਵੀਂ ਨੇ, ਮਗਰਲੇ ਟਾਇਰ ਬਾਈ ਕਹਿੰਦਾ ਨੱਬੇ ਤੋਂ ਉੱਤੇ ਪਏ ਨੇ, ਪਲੱਸ ਨੇ ਟਾਇਰ, ਪੂਰੇ ਵਧੀਆ ਸਾਫ਼ ਟਾਇਰ ਨੇ, ਗੁੱਡੀਅਰ ਦੇ ਟਾਇਰ ਪਾਏ ਹੋਏ ਨੇ। ਇੱਕ ਇਹਦੇ ਵਿੱਚ ਹੋਰ ਹੈ, ਇਹ ਸੋਲਾਂ ਨੌ ਤੀਹ ਚ ਆਉਂਦਾਗਾ, ਬਾਕੀ ਟਰੈਕਟਰਾਂ ਦੇ ਟਾਇਰ ਸੋਲਾਂ ਨੌ ਅਠਾਈ ਚ ਆਉਂਦੇ ਨੇਗੇ। ਤੁਸੀਂ ਹਾਂਜੀ ਬਾਈ ਹਾਂਜੀ।
ਇਹ ਜਿਹੜਾ ਫੋਰ ਵੀਲ ਟਰੈਕਟਰ ਨਹੀਂ ਆਉਂਦੇ, ਇਹ ਉਹ ਸੋਲਾਂ ਨੌ ਤੀਹ ਚ ਆਉਂਦੇ ਹੁੰਦੇ ਆ।
ਅੱਛਾ, ਉਹਨਾਂ ਦੇ ਟਾਇਰ ਨੇਗੇ ਇਹਦੇ।
ਹਾਂ, ਉਹਨਾਂ ਦੇ ਟਾਇਰ ਆ ਗਏ ਇਹ।
ਹਾਂ, ਤੇ ਦੇਖੋ ਡਿਸਟ੍ਰੀਬਿਊਟਰ ਲੱਗਿਆ ਹੋਇਆ ਸਾਰਾ ਕੁਝ ਨਾਲ। ਤੇ ਇੱਕ ਕੰਪਨੀ ਦਾ ਹੋਰ ਆ, ਇਹਦੇ ਚ ਨਾ ਪੰਪ ਵੀ ਅੱਡ ਲੱਗਿਆ ਹੋਇਆ ਇੱਕ ਲਿਫਟ ਵਾਲਾ। ਬਾਕੀ ਕੰਪੈਸਿਟੀ ਵਧਾਉਣ ਵਾਸਤੇ ਜਿਵੇਂ ਸੁਪਰ ਸੀਟਰ ਵਗੈਰਾ ਤੇ ਕੰਪਨੀ ਵੱਲੋਂ ਇੱਕ ਰੇਨਲ ਪੰਪ ਨਾਲ ਦਿੱਤਾ ਗਿਆ ਗਾ। ਤੇ ਤੁਸੀਂ ਬਾਕੀ ਕੰਡੀਸ਼ਨ ਦੇਖ ਸਕਦੇ ਹੋ, ਸਟੀਕਰ ਸਟੂਕਰ ਜਮਾ ਉਵੇਂ ਰੇਨਲ ਨਾਲ ਦੇ ਲੱਗੇ ਪਏ ਨੇਗੇ। ਤੇ ਛਾਤਰੀ ਤੁਹਾਨੂੰ ਦੱਸਤੀ ਵੀ ਜਮਾ ਰੇਨਲ ਛਾਤਰੀ ਹੈ। ਤੇ ਬਾਈ ਕਹਿੰਦਾ ਮਿਊਜ਼ਿਕ ਸਿਸਟਮ ਵੀ ਆਪਾਂ ਨਾਲ ਦੇ ਦਾਂਗੇ ਜੇ ਲੈਣਾ ਹੋਵੇ।
ਪੰਜਾਬ ਨੰਬਰ ਆ ਇਹ।
ਹਾਂ, ਤੇ ਪੰਜਾਬ ਨੰਬਰ ਟਰੈਕਟਰ ਹੈਗਾ, ਤੇ ਜਿਹੜੀ ਟਰੈਕਟਰ ਦੀ ਕੰਡੀਸ਼ਨ ਹੈ, ਉਹ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਤੁਸੀਂ ਸਾਰਾ ਦੇਖ ਸਕਦੇ ਹੋ। ਚਾਰ ਸਫੇਰ ਆਪਾਂ ਟਰੈਕਟਰ ਤੁਹਾਨੂੰ ਦਿਖਾਤਾ, ਤੁਸੀਂ ਪਲੇਟਫਾਰਮ ਦੇਖ ਲਓ, ਸਟੀਕਰ ਦੇਖ ਲਓ, ਸਾਰਾ ਕੁਝ ਤੁਸੀਂ ਜਾ ਕੇ ਟਰੈਕਟਰ ਤੇ ਦੇਖ ਸਕਦੇ ਹੋਗੇ। ਦੇਖੋ ਟਰੈਕਟਰ ਆਹ, ਤੁਸੀਂ ਟਰੈਕਟਰ ਦੇਖ ਸਕਦੇ ਹੋ ਕਿੰਨਾ ਟਰੈਕਟਰ ਚੱਲਿਆ ਹੋਇਆ ਹੈਗਾ, ਬਹੁਤ ਘੱਟ ਟਰੈਕਟਰ ਚੱਲਿਆ ਹੋਇਆ ਹੈਗਾ। ਤੇ ਬਾਈ ਦੇ ਦੱਸਣ ਮੁਤਾਬਕ ਵੀ ਸ਼ੌਂਕ ਵਾਸਤੇ ਰੱਖਿਆ ਹੋਇਆ ਸੀ ਬਾਈ ਨੇ ਟਰੈਕਟਰ ਇਹ। ਤੇ ਬਾਈ ਇਹ ਮਾਡਲ ਦੋ ਹਜ਼ਾਰ ਪੰਦਰਾਂ ਹੈ ਨਾ?
ਹਾਂ, ਦੋ ਹਜ਼ਾਰ ਪੰਦਰਾਂ।
ਦੋ ਹਜ਼ਾਰ ਪੰਦਰਾਂ ਮਾਡਲ, ਟਰੈਕਟਰ ਬਹੁਤ ਘੱਟ ਚੱਲਿਆ ਹੋਏਗਾ, ਫਸਟ ਸੈਕੰਡ ਓਨਰ ਆ ਬਾਈ ਕੋਲ ਟਰੈਕਟਰ ਇਹ। ਤੇ ਬਾਈ ਨੇ ਬਾਈ ਪੰਪ ਤੇ ਇੰਜਨ ਦੀ ਪੂਰੀ ਫੁੱਲ ਗਾਰੰਟੀ ਦਿੱਤੀ ਹੈਗੀ। ਬਾਈ ਕਹਿੰਦਾ ਜਾਣ ਸਰ ਜਿੱਥੇ ਮਰਜ਼ੀ ਜੋੜ ਲਿਓ, ਕੋਈ ਉਹ ਨਹੀਂ ਹੈਗਾ ਵੀ ਤੁਹਾਨੂੰ ਮਿਸਤਰੀ ਤੇ ਖੜਾਉਣਾ ਪਊਗਾ। ਬਾਈ ਡਿਮਾਂਡ ਦੱਸਿਓ ਇਹਦੀ ਕੀ ਡਿਮਾਂਡ ਹੈ?
ਡਿਮਾਂਡ ਬਈ ਇਹਦੀ ਛੇ ਰੁਪਏ ਡਿਮਾਂਡ ਕਰਦੇ ਆਪਾਂ, ਮਾਨਤਾਨ ਬੰਦੇ ਦਾ ਹੋ ਜਾਊਗਾ।
ਬਾਈ ਖੁੱਲਾ ਮਾਨਤਾਨ ਕਰਨਾ, ਐਡਾ ਟਰੈਕਟਰ ਲਈ ਬੈਠਾ, ਐਡਾ ਦਿਲ ਰੱਖ ਕੇ ਮਾਨਤਾਨ ਕਰੀ, ਠੀਕ ਹੈ। ਤੇ
ਇਹਦੇ ਵੀਹ ਹਜ਼ਾਰ ਰੁਪਏ ਦਾ ਆਪਣਾ ਮਿਊਜ਼ਿਕ ਸਿਸਟਮ ਹੀ ਲੱਗਿਆ ਹੋਇਆ ਹੈਗਾ।
ਹਾਂ, ਬਾਈ ਕਹਿੰਦਾ ਮਿਊਜ਼ਿਕ ਸਿਸਟਮ ਵੀ ਨਾਲ ਦੇ ਦਾਂਗੇ। ਤੇ ਬਾਈ ਨੇ ਛੇ ਲੱਖ ਰੁਪਈਆ ਡਿਮਾਂਡ ਰੱਖੀ ਹੈ ਤੇ ਤੁਸੀਂ ਕੰਡੀਸ਼ਨ ਦੇ ਸਕਦੇ ਹੋ। ਜੇ ਬਾਈ ਤੋਂ ਕੋਈ ਫੋਟੋ, ਵੀਡੀਓ ਜਾਂ ਤੁਸੀਂ ਟਰੈਕਟਰ ਦੇਖਣਾ ਆਉਣਾ ਹੈ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਬਾਈ ਨੰਬਰ ਬੋਲੀ ਵੀਡੀਓ 'ਚ ਆਪਣਾ।
ਜ਼ੀਰੋ ਇਕਿਆਸੀ।
ਇਹ ਬਾਈ ਦਾ ਨੰਬਰ ਆ, ਪਿੰਡ ਬਾਈ ਦਾ ਅਕਲੀਆ, ਜ਼ਿਲ੍ਹਾ ਮਾਨਸਾ ਪੈ ਜਾਂਦਾਗਾ। ਬਾਕੀ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਬਾਈ ਨਾਲ ਕਨੈਕਟ ਕਰ ਸਕਦੇ ਹੋਗੇ।
ਆਪਣੇ ਨੰਬਰ ਤੇ WhatsApp ਚੱਲਦਾ, ਕੋਈ ਫੋਟੋਆਂ ਮੰਗਾਉਣੀਆਂ ਆਪਾਂ ਉਹ ਤੇ ਭੇਜ ਦਿਆਂਗੇ।
ਹਾਂ, ਤੁਸੀਂ ਫੋਟੋ ਵੀਡੀਓ ਮੰਗਾਉਣੀ ਆ ਉਹ ਤੁਸੀਂ ਲੈ ਸਕਦੇ ਹੋ। ਟਰੈਕਟਰ ਤੁਹਾਨੂੰ ਪੂਰਾ ਦਿਖਾਤਾ, ਜਿਹਦੇ ਜੱਚ ਗਿਆ ਲੈ ਜਿਓ। ਟਰੈਕਟਰ ਇਹੋ ਜਿਹਾ ਨਾ ਤਾਂ ਮਿਲੇ ਤੇ ਨਾ ਕੋਈ ਛੇਤੀ ਬੰਦਾ ਵੇਚੇ। ਬਾਈ ਵੀ ਮਜਬੂਰੀ ਕਰਕੇ ਵੇਚ ਰਿਹਾ ਹੈਗਾ, ਨਹੀਂ ਬਾਈ ਦਾ ਦਿਲ ਵੇਚਣ ਨੂੰ ਕਰਦਾ ਹੀ ਨਹੀਂ ਸੀ। ਤੇ ਬਾਈ ਨੇ ਮਸਾਂ ਮਸਾਂ ਵੀਡੀਓ ਬਣਵਾਈ ਆ, ਤੁਹਾਨੂੰ ਐਵੇਂ ਦੱਸ ਦਈਏ। ਹਾਂ, ਚਲੋ ਬਾਕੀ ਧੰਨਵਾਦ, ਬਾਈ ਨਾਲ ਜ਼ਰੂਰ ਸੰਪਰਕ ਕਰਿਓ।